ਅੱਜ ਮੈਂ ਕਾਲੀਆ ਸਾਹਿਬ ਦੇ ਘਰੇ ਆਇਆ।
ਇੱਕ ਮਿੰਟ।
ਇਹਨਾਂ ਦੇ ਰਾਤ ਨੂੰ ਕੋਈ ਐਂਟੀ ਸੋਸ਼ਲ ਐਲੀਮੈਂਟਸ ਨੇ ਗ੍ਰਨੇਡ ਨਾਲ ਅਟੈਕ ਕੀਤਾ। ਇਹ ਜੀ ਹਾਲਾਤ Punjab 'ਚ ਬਣ ਗਈ ਹੈ ਕਿ ਇੰਨੇ ਸੀਨੀਅਰ ਲੀਡਰਸ਼ਿਪ ਤੇ ਵੀ ਅਟੈਕ ਹੋਣ ਲੱਗ ਗਏ, ਮੰਦਰਾਂ ਤੇ ਵੀ ਅਟੈਕ ਹੋਣ ਲੱਗ ਗਏ। ਆ ਇੱਕ ਬੜੀ ਵੱਡੀ ਪਲਾਨ ਲੱਗਦੀ ਹੈ Punjab ਦੀ ਅਮਨ ਸ਼ਾਂਤੀ ਭੰਗ ਕਰਨ ਦੀ। Punjab ਇੱਕ ਐਸਾ ਸੂਬਾ ਹੈ ਜਿੱਥੇ ਜਿਹੜਾ ਭਾਈਚਾਰਕ ਸਾਂਝ ਨਾਲ ਜੁੜਿਆ। ਤੁਸੀਂ ਦੇਖੋ, ਉਹ ਜੇ ਹਾਲਾਤ ਜਦੋਂ ਇੱਥੇ ਗੜਬੜ ਸੀ, ਉਦੋਂ ਵੀ ਇੱਥੇ ਭਰਾਵਾਂ ਵਾਂਗੂ ਲੋਕ ਰਹਿੰਦੇ ਸੀ। ਤੇ ਆਹ ਜਿਹੜੀ ਸਭ ਤੋਂ ਵੱਡੀ ਸਟਰੈਂਥ ਹੀ Punjab ਦੀ ਉਹ ਹੈ ਭਾਈਚਾਰਕ ਸਾਂਝ। ਆਹ ਜਿਹੜਾ ਅਟੈਕ ਹੈ, ਅਟੈਕ ਔਨ Punjab the stability ਤੇ Punjab ਦੀ ਭਾਈਚਾਰਕ ਸਾਂਝ ਤੇ ਅਟੈਕ। ਤੇ ਸਭ ਤੋਂ ਵੱਡੀ ਗੱਲ ਹੈ ਕਿ ਆਹ ਇਨਸੀਡੈਂਟ ਲਗਾਤਾਰ ਹੋ ਰਹੇ ਐਂਡ ਆ ਸਾਰੇ ਇਨਸੀਡੈਂਟ ਲਗਾਤਾਰ ਹੋ ਰਹੇ ਤੇ ਸਰਕਾਰ ਕੁਛ ਹੈ ਹੀ ਨਹੀਂ, ਕੁਛ ਕਰ ਨਹੀਂ ਰਹੀ। ਇਹ ਜ਼ਿਆਦਾ ਮਾੜੀ ਸਰਕਾਰ ਹੋ ਨਹੀਂ ਸਕਦੀ। ਅੱਜ ਗੈਂਗਸਟਰ ਹਰ ਦੂਜੇ ਬੰਦੇ ਨੂੰ ਪੁੱਛ ਲਓ ਤੁਸੀਂ, ਆਪਣੇ ਸ਼ਹਿਰ 'ਚ ਹੀ ਪੁੱਛ ਲਓ, ਸਾਰਿਆਂ ਤੋਂ ਫਿਰੌਤੀ ਲੈ ਗਏ ਆ, ਡਰਾਉਂਦੇ ਆ ਗੈਂਗਸਟਰ। ਨਾਲੇ ਹੁਣ ਆ ਗ੍ਰਨੇਡ ਅਟੈਕ ਕਰਨ ਲੱਗੇ, ਡਰਾਉਣ ਲੱਗ, ਮਾਰਨ ਲੱਗੇ। ਇੱਥੇ ਲਾਅ ਐਂਡ ਆਰਡਰ ਤਾਂ ਹੈ ਹੀ ਨਹੀਂ। ਚੋਰੀਆਂ, ਡਕੈਤੀਆਂ, 24 ਘੰਟੇ ਕੰਮ ਚੱਲੀ ਜਾਂਦਾ, ਕਿਉਂਕਿ ਮੁੱਖ ਮੰਤਰੀ ਤਾਂ ਹੈ ਨਹੀਂ ਮੁੱਖ ਮੰਤਰੀ ਇੱਥੇ। ਅੱਜ ਸਹੀ ਮਾਇਨੇ ਤੇ Punjab ਨੂੰ ਟੇਕ ਓਵਰ ਕਰ ਲਿਆ ਕੇਜਰੀਵਾਲ ਨੇ। ਸਿਸੋਡੀਏ ਨੂੰ ਚਾਰ ਮਹਿਕਮੇ ਦਿੱਤੇ, ਸਿਸੋਡੀਏ ਨੂੰ ਕੋਠੀ ਦੇਤੀ ਚੰਡੀਗੜ੍ਹ। ਉਹਨਾਂ ਦਾ ਜੈਨ ਇੱਕ ਮਿਨਿਸਟਰ ਸੀ, ਉਹ ਵੀ ਦਿੱਲੀੋਂ ਆ ਗਿਆ, ਉਹਨੂੰ ਵੀ ਕੋਠੀ ਦਿੱਤੀਆਂ। ਜਿੰਨੇ ਦਿੱਲੀ ਦੇ ਮਿਨਿਸਟਰ ਹਾਰ ਗਏ, ਉਹ ਸਾਰੇ ਇੱਥੇ ਆ ਗਏ, ਉਹਨਾਂ ਨੂੰ ਮਹਿਕਮੇ ਦਿੱਤੇ, ਉਹਨਾਂ ਨੂੰ ਦਫ਼ਤਰ। ਤੁਸੀਂ ਦੇਖ ਲਓ, ਅੱਜ ਸਕੂਲ ਦਾ ਉਦਘਾਟਨ ਸਿਸੋਡੀਏ ਦੇ ਨਾਂ ਤੇ ਪਲੇਟਾਂ ਲੱਗੀਆਂ ਪਈਆਂ Punjab 'ਚ। ਇਹ ਤੋਂ ਮਾੜੀ ਹਾਲਤ ਕੀ ਹੈ? ਜੇ Punjab ਦੇ ਲੋਕਾਂ ਨੇ ਪੰਜਾਬੀਆਂ ਨੂੰ ਚੁਣਿਆ ਸੀ ਸਰਕਾਰ ਬਣਾਉਣ ਵਾਸਤੇ, ਇੱਥੇ ਜਿਨ੍ਹਾਂ ਨੂੰ ਸਰਕਾਰ ਬਣਾਉਣ ਵਾਸਤੇ ਦਿੱਤੇ, ਉਹ ਤਾਂ ਉਹਨਾਂ ਨੂੰ ਗਾਇਬ ਕਰ ਦਿੱਤਾ। ਨਾਲੇ ਜਿਹੜੀ ਵੱਡੀ ਗੱਲ ਹੈ, ਜਦੋਂ ਕੋਈ ਮੰਤਰੀ ਤੇ ਮੁੱਖ ਮੰਤਰੀ ਸਹੁੰ ਚੁੱਕਦਾ ਹੈ, ਉਹ ਸਹੁੰ ਚੁੱਕਦਾ ਹੁੰਦਾ ਹੈ ਕਿ ਮੈਂ, ਕਿਉਂਕਿ ਉਹ ਸਾਰੀਆਂ ਫਾਈਲਾਂ ਸਟੇਟ ਦੀਆਂ ਉਹਦੇ ਕੋਲ ਆਉਂਦੀਆਂ, ਸਹੁੰ ਚੁੱਕੀ ਜਾਂਦੀ ਹੈ ਕਿ ਜੋ ਸਰਕਾਰ ਦੀ ਗੱਲਾਂ ਕਿਸੇ ਹੋਰ ਨੂੰ ਨਹੀਂ ਅਸੀਂ ਦੱਸਾਂਗੇ। ਤੇ ਆਹ ਤਾਂ ਆਪਣੀ ਸਹੁੰ ਦੀ ਸਭ ਤੋਂ ਵੱਡੀ ਵਾਇਲੇਸ਼ਨ ਆਹੀ ਕਰ ਰਿਹਾ, ਸਭ ਤੋਂ ਵੱਡਾ ਵਾਇਲੇਸ਼ਨ ਆਹ ਕਰ ਰਿਹਾ। ਸੋ ਮੈਂ ਇੰਨਾ ਕਹਿਣਾ ਚਾਹੁੰਦਾ ਕਿ ਡੀਜੀਪੀ ਨੂੰ ਮੈਂ ਕਹਿਣਾ ਚਾਹੁੰਦਾ ਤੇ ਪੁਲਿਸ ਨੂੰ, ਇੰਨਾ ਥੱਲੇ ਨਾ ਲੱਗੋ ਕਿ ਤੁਸੀਂ ਕੰਮ ਹੀ ਛੱਡ ਜਾਓ। ਤੇ ਮੈਂ ਅਸ਼ੋਰ ਕਰਨਾ ਚਾਹੁੰਦਾ ਪੰਜਾਬੀਆਂ ਨੂੰ ਕਿ Punjab ਵਿੱਚ, ਕਿਉਂਕਿ ਅਕਾਲੀ ਦਲ ਇੱਕ ਖੇਤਰੀ ਪਾਰਟੀ ਹੈ, ਸਾਡੇ ਵਾਸਤੇ Punjab ਬਹੁਤ ਇੰਪੋਰਟੈਂਟ ਹੈ ਤੇ ਅਸੀਂ ਕਿਸੇ ਹਾਲਤ ਵਿੱਚ ਵੀ ਇੱਥੇ ਅਮਨ ਸ਼ਾਂਤੀ ਭੰਗ ਨਹੀਂ ਹੋਣ ਦੇਵਾਂਗੇ ਤੇ ਭਾਈਚਾਰਕ ਸਾਂਝ ਜਿਹੜੀ ਹੈਗੀ, ਜਿਹੜਾ ਆਪਣਾ ਸਭ ਤੋਂ ਵੱਡਾ ਇੱਕ ਮੈਂ ਕਹਿੰਦਾ Punjab ਦਾ ਸਭ ਤੋਂ ਵੱਡੀ ਜਿਹੜੀ ਅਚੀਵਮੈਂਟ ਹੈ, ਉਹ ਭਾਈਚਾਰਕ ਸਾਂਝ। ਉਹ ਕਿਸ ਜਿੰਨੀ ਮਰਜ਼ੀ ਜ਼ੋਰ ਲਾ ਲੈਣ, ਪਰ ਆਹ ਰਿਸ਼ਤਾ ਨਹੀਂ ਟੁੱਟਣ ਦੇਣਾ। ਆਹ ਸਾਰਿਆਂ ਪੰਜਾਬੀਆਂ ਦਾ ਫੈਸਲਾ ਵੀ ਹੈ। ਤੇ ਅਸੀਂ ਕਾਲੀਆ ਸਾਹਿਬ ਕੋਲ ਆਏ ਹਾਂ, ਪੂਰੀ ਇਹਨਾਂ ਨਾਲ ਸਾਡਾ ਪੁਰਾਣਾ ਸਾਂਝ ਰਹੀ ਹੈ ਤੇ ਸਾਡੇ ਰਿਸ਼ਤੇ ਹੁਣ ਵੀ ਹੈ।
ਜੀ।
ਤੇ ਮੈਨੂੰ ਬੜਾ ਦੁੱਖ ਲੱਗਿਆ ਜਦੋਂ ਮੈਨੂੰ ਤਾਂ ਸਵੇਰੇ ਪਤਾ ਲੱਗਿਆ, ਮੈਂ ਕਿਹਾ ਮੈਂ ਜ਼ਰੂਰ ਜਾ ਕੇ ਆਉਣਾ ਕਿ ਜੇ ਇਹ ਜਿਹੇ ਹਮਲੇ ਹੁਣ ਹੋਣ ਲੱਗ ਗਏ ਤੇ ਫਿਊਚਰ ਕੀ ਹੋਊਗਾ।
ਸਰ, ਇੱਕ ਸਵਾਲ ਹੈ। ਅਮਨ ਅਰੋੜਾ ਸਵੇਰੇ ਆਪਣਾ Facebook ਤੇ ਜਿਹੜਾ ਪੋਸਟ ਕਰਦੇ ਨੇ ਕਿ ਬੌਖਲਾਹਟ ਹੈ ਜਿਹੜੀ ਅਸੀਂ ਨਸ਼ਿਆਂ ਦੇ ਉੱਤੇ ਕਾਰਵਾਈ ਕਰਦੇ ਪਿਆ, ਉਸ ਤੋਂ ਬਾਅਦ ਇਹ ਤਸਕਰ ਜਿਹੜੀ ਮਾਮਲੇ ਹੋ ਰਹੇ ਨੇ, ਤੇ ਦੂਸਰੇ ਪਾਸੇ ਜਦੋਂ ਕਾਨਫਰੰਸ ਹੁੰਦੀ ਹੈ, ਉਦੋਂ ISI ਦਾ ਜਿਹੜਾ ਕਿ ਇਸ ਹਮਲੇ ਦੇ ਪਿੱਛੇ ਹੱਥ ਦੱਸ ਦਿੱਤਾ ਜਾਂਦਾ।
ਦੇਖੋ, ਬੁਖਲਾਹਟ ਕਿਸ ਗੱਲ ਦੀ ਹੈ? ਜਿਹੜੇ ਬੁਖਲਾਹਟ ਉਹਨਾਂ ਨੂੰ ਫੜ ਕੇ ਅੰਦਰ ਕਿਉਂ ਨਹੀਂ ਕਰਦੇ? ਆ ਇੱਕ ਬਹਾਨਾ ਹੈ, ਆਪਣੀਆਂ ਕਮਜ਼ੋਰੀਆਂ ਨੂੰ ਲੁਕੋ ਰਹੇ ਹੈ। ਅੱਜ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਐਮਐਲਏ ਹੈ, ਸਾਰਿਆਂ ਨੇ ਮਹੀਨਾ ਬੰਨ੍ਹ ਲਿਆ ਨਸ਼ੇ ਵਿੱਚ। ਨਾ ਨਸ਼ੇ ਕਿਉਂ ਵੱਧ ਗਏ ਹੈ? ਕਿਉਂਕਿ ਇਹਨਾਂ ਦੇ ਐਮਐਲਏ ਮਹੀਨਾ ਬੰਨ੍ਹ ਰਿਹਾ। ਕਈ ਪੁਲਿਸ ਅਫਸਰ ਜਿਹੜੇ ਮੈਂ ਬੁਲਾ ਕੇ ਪੁੱਛਿਆ ਵੀ ਉਹਨਾਂ ਨੂੰ, ਉਹ ਕਹਿੰਦੇ ਅਸੀਂ ਕੀ ਕਰੀਏ, ਅਸੀਂ ਜਿਹੜੇ ਅਫਸਰ ਅਸੀਂ ਕੋਈ ਥੱਲੇ ਵੇਚਦਾ ਫੜਦੇ ਆ, ਉਹਨਾਂ ਨੂੰ ਛੁਡਾ ਲੈਂਦੇ ਆ। ਤੇ ਕਿਉਂਕਿ ਹਲਕੇ ਇੰਚਾਰਜ ਜਿਹੜੇ ਬੁਲਾਏ ਇਹਨਾਂ ਦੇ ਐਮਐਲਏ ਹੈ, ਉਹ ਆਪ ਮਹੀਨਾ ਲਈ ਜਾਂਦੇ ਨਸ਼ਾ ਵੇਚਣਾ, ਖੁੱਲੀ ਛੁੱਟੀ ਦਿੱਤੀ ਹੈ ਕਿ ਇਸ ਬੰਦੇ ਨੂੰ ਨਹੀਂ ਫੜਨਾ, ਤਾਈਓ ਹਾਲਾਤ ਬਣ ਗਏ ਆ। ਇੰਨਾ ਵੱਡਾ ਹੌਸਲਾ ਹੋ ਗਿਆ ਕਿ ਜਿੱਥੇ ਮਰਜ਼ੀ ਜਾ ਕੇ ਗ੍ਰਨੇਡ ਸਿੱਟਣ। ਦੇਖੋ, ਜਦੋਂ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦਾ ਰਾਜ ਸੀ, ਉਦੋਂ ਤੁਸੀਂ ਦੇਖਿਆ ਕਿਵੇਂ ਅਸੀਂ ਸਟਰੋਂਗਲੀ ਕੰਟਰੋਲ ਕੀਤਾ ਸੀ ਸਾਰਾ ਕੁਝ। ਆ ਪਿਛਲੇ 10 ਸਾਲਾਂ 'ਚ ਦੇਖੇ ਹੌਲੀ ਹੌਲੀ ਖਰਾਬ ਹੁੰਦਾ ਗਿਆ। ਪਰ ਕਿਉਂਕਿ ਕੈਪਟਨ ਅਮਰਿੰਦਰ ਸਿੰਘ ਵੀ ਜਦੋਂ ਚੀਫ ਮਿਨਿਸਟਰ ਸੀ, ਉਦੋਂ ਵੀ ਉਹ ਚੀਫ ਮਿਨਿਸਟਰ ਨਹੀਂ ਸੀ, ਉਹ ਤਾਂ ਘਰੋਂ ਨਿਕਲੇ ਨਹੀਂ। ਉਹਦੇ ਬਾਅਦ ਡਿਟੀਰੀਓਰੇਸ਼ਨ ਹੋਣ ਵਾਲਾ ਤਾਂ ਜਮਾਂ ਹੀ ਪੱਠਾ ਪਾਤਾ ਜਿਹਨੇ। ਤੋ ਆ ਮੈਨੂੰ ਤਾਂ ਡਰ ਲੱਗਦਾ ਕਿ ਜਿਹੇ ਜਿਹੇ ਹਾਲਾਤ ਇਹਨੇ ਬਣਾਈ ਜਾਂਦੇ ਆ, ਪਤਾ ਨਹੀਂ ਕਿੱਥੇ ਲੈ ਕੇ ਜਾਣਗੇ।
ਕੁਛ ਹੀ ਦੂਰੀ ਦੇ ਉੱਤੇ ਪੁਲਿਸ ਥਾਣਾ ਆ, ਫਿਰ ਵੀ ਐਡੀ ਵੱਡੀ ਵਾਰਦਾਤ ਹੋਈ ਹੈ।
ਤੁਸੀਂ ਹੈਰਾਨ ਰਹਿ ਜਾਓਗੇ, ਮੇਰੇ ਤੇ ਜਿਹੜਾ ਹਮਲਾ ਹੋਇਆ, ਤੁਸੀਂ ਗੱਲ ਮੇਰੇ ਤੇ ਹਮਲਾ ਹੋਇਆ ਨਾ, ਕਮਿਸ਼ਨਰ ਨਹੀਂ ਆਇਆ ਉੱਥੇ ਪਤਾ ਕਰਨ।
ਇੱਥੇ ਨਹੀਂ ਆਏ।
ਤੁਸੀਂ ਗੱਲ ਸਮਝੇ ਨਹੀਂ।
3.5 ਘੰਟੇ ਬਾਅਦ।
ਅੰਮ੍ਰਿਤਸਰ ਜਦੋਂ ਮੇਰੇ ਹਮਲਾ ਹੋਇਆ, ਮੈਂ ਅੰਮ੍ਰਿਤਸਰ 'ਚ ਹੈਗਾ, ਮੈਂ 3 ਘੰਟੇ ਬੈਠਾ ਰਿਹਾ ਉੱਥੇ, ਫਿਰ ਵੀ ਕਮਿਸ਼ਨਰ ਨਹੀਂ ਆਇਆ ਉੱਥੋਂ ਤੱਕ। ਤੁਸੀਂ ਦੇਖੋ ਹਾਲਾਤ ਦੇਖੋ ਕਿਹੋ ਜਿਹੇ ਹੈ, ਤੁਸੀਂ ਦੇਖੋ ਕਮਿਸ਼ਨਰ ਨਹੀਂ ਆਇਆ।
ਇੱਥੇ ਵੀ ਨਹੀਂ ਆਏ, 4 ਘੰਟੇ ਬਾਅਦ ਆਏ ਤੁਸੀਂ।
ਦੂਜੀ ਗੱਲ, ਜਿਹਦੇ ਤੇ ਪਰਚਾ ਦਿੱਤਾ ਹੈ, ਉਹ ਪਰਚਾ ਵੀ ਇਹਨਾਂ ਨੇ ਕੀਤਾ ਕਿ ਉਹ ਬਸ ਹੱਥੋਂ ਮੱਥੀ ਹੋਈ, ਉਹਦੇ ਨਾਲ ਗੋਲੀ ਚੱਲ ਗਈ। ਸ਼ਰੇਆਮ ਬੰਦਾ ਆਇਆ, ਉਹ ਕਹਿ ਰਿਹਾ ਕਿ ਮੈਂ ਮਾਰਨ ਵਾਸਤੇ ਆਇਆ, ਤੇ ਪਰਚੇ 'ਚ ਉਹਨਾਂ ਨੇ ਦਿੱਤਾ ਹੀ ਨਹੀਂ ਤੇ ਬੇਲ ਵੀ ਕਰਾਤੀ ਉਹਦੀ। ਇਹ ਜਿਹੇ ਸਰਕਾਰਾਂ 'ਚ ਹੋਇਆ। ਤੇ ਨਾਲੇ ਵੱਡੀ ਗੱਲ, can you imagine, ਅੱਜ ਤੱਕ ਮੇਰੇ ਤੇ ਹਮਲਾ ਹੋਇਆ ਨਾ, ਚਲਾਨ ਪੇਸ਼ ਹੋ ਗਿਆ, ਮੇਰਾ ਬਿਆਨ ਹੀ ਨਹੀਂ ਲੈਣਾ ਹੈ। ਜਿਹਦੇ ਤੇ ਹਮਲਾ ਹੋਇਆ ਉਹਦਾ ਬਿਆਨ ਹੀ ਨਹੀਂ ਲੈਣਾ ਹੈ। ਮੇਰੀ ਸਿਕਿਉਰਿਟੀ ਦੇ ਅਫਸਰ ਹੈ, ਉਹਨਾਂ ਦਾ ਨਹੀਂ ਬਿਆਨ ਲਿੱਤਾ, ਤੇ ਫਿਰ ਇਨਵੈਸਟੀਗੇਸ਼ਨ ਕੀ ਹੈ?
ਮੈਂ ਤਾਂ ਪਹਿਲਾ ਕੇਸ ਹੈ ਜਿਹਦੇ ਤੇ ਹਮਲਾ ਹੋਇਆ, ਉਹਦਾ ਬਿਆਨ ਹੀ ਨਹੀਂ ਹੋਇਆ।
ਬਾਦਲ ਸਾਹਿਬ, ਬਿਹਾਈਂਡ ਦਾ ਸੀਨ ਕੀ ਚੀਜ਼ਾਂ ਨੂੰ ਸਾਰਾ ਆਬਜ਼ਰਵ ਕਰਦੇ ਹੋ?
ਬਿਹਾਈਂਡ ਦਾ ਸੀਨ ਆ ਸਾਰੇ ਕ੍ਰਿਮੀਨਲ ਐਲੀਮੈਂਟ, ਸਹੀ ਮਾਇਨੇ ਤੇ ਆਮ ਆਦਮੀ ਪਾਰਟੀ ਜਿੰਨੇ ਵੀ ਕ੍ਰਿਮੀਨਲ ਐਲੀਮੈਂਟ ਸੀ, ਸਾਰੇ ਆਮ ਆਦਮੀ ਪਾਰਟੀ ਚ ਆ ਗਏ। ਉਹਨਾਂ ਨੇ ਬਦਲਾਅ ਦਾ ਨਾਂ ਦੇ ਕੇ ਉਹਨਾਂ ਨੇ ਕਬਜ਼ਾ Punjab 'ਚ ਕਰ ਲਿਆ ਤੇ ਅੱਜ Punjab ਨੂੰ ਲੁੱਟ ਰਿਹਾ ਤੇ Punjab ਦੀ ਸਿਚੁਏਸ਼ਨ ਨੂੰ ਖਰਾਬ ਕਰ ਰਿਹਾ।
ਪਰ ਉਹ ਤਾਂ